ਤੁਸੀਂ ਦੇਖ ਰਹੇ ਹੋ punjab news seven। ਵੱਧਦੇ ਤਾਪਮਾਨ ਨੂੰ ਦੇਖਦੇ ਹੋਏ ਨਗਰ ਕੌਂਸਲ ਮੋਰਿੰਡਾ ਦੇ ਪ੍ਰਧਾਨ ਜਗਦੇਵ ਸਿੰਘ ਭਟੋਆ ਨੇ ਸੌ ਬੂਟੇ ਲਗਾਉਣ ਦਾ ਕੰਮ ਸ਼ੁਰੂ ਕੀਤਾ। ਇਸ ਦੀ ਸ਼ੁਰੂਆਤ ਦਸ਼ਮੇਸ਼ ਹੈਂਡਬਾਲ ਕਲੱਬ ਮੋਰਿੰਡਾ ਦੇ ਗਰਾਊਂਡ ਵਿੱਚ ਬੂਟੇ ਲਗਾ ਕੇ ਕੀਤੀ ਗਈ। ਦਸ਼ਮੇਸ਼ ਹੈਂਡਬਾਲ ਕਲੱਬ ਮੋਰਿੰਡਾ ਦੇ ਖਿਡਾਰੀਆਂ ਨੇ ਬੂਟੇ ਵੀ ਲਗਾਏ। ਨਗਰ ਕੌਂਸਲ ਮੋਰਿੰਡਾ ਦੇ ਪ੍ਰਧਾਨ ਜਗਦੇਵ ਸਿੰਘ ਭਟੋਆ ਨੇ ਖਿਡਾਰੀਆਂ ਨੂੰ ਕਿੱਟਾਂ ਵੰਡੀਆਂ।
ਜਾਈ ਜਾਓ, ਆਜੋ, ਚੱਲ ਆਜੋ, ਵਾਰੀ ਵਾਰੀ ਆਪਣੇ।
ਰਾਣਾ ਜੀ।
ਆਜੋ ਆ, ਕੁਸਮ ਆਜੋ ਇੱਧਰ। ਲਓ ਜੀ, ਲਓ। ਦਈ ਆਜੋ ਗੌਰੀ, ਆਈ ਜਾਓ ਵਾਰੀ ਵਾਰੀ। ਚਲੋ ਸ਼ਾਬਾਸ਼, ਆਈ ਜਾਓ, ਆਈ ਜਾਓ। ਅਸੀਂ ਸਟੇਟ ਚੈਂਪੀਅਨ ਹਾਂ ਜੀ, ਸਾਡੀਆਂ ਕੁੜੀਆਂ ਨੇ ਚੌਦਾਂ ਸਾਲ ਖੇਡਾਂ ਵਤਨ, ਖੇਡ ਮੇਲਾ ਹੋਇਆ ਸੀ ਪੰਜਾਬ ਦਾ।
ਖੇਡਾਂ ਵਤਨ ਪੰਜਾਬ ਦੀਆਂ।
ਆਜੋ ਤੁਸੀਂ।
ਇੱਕ ਮਿੰਟ ਬੇਟੇ।
ਬਣਾਓ।
ਆਜੋ।
ਉਹ ਜਿਹੀ ਜੀ ਚਾਹੀਦੀ ਉਹ ਜੀ ਮੰਗਾ ਲਓ।
ਤੁਹਾਡੇ ਨਾਲ ਹੈਗਾ। ਹਾਂ।
ਕਿੱਦਾਂ ਲੱਗਣੀ ਚਾਹੀਦੀ ਜੀ ਪੈਸੇ?
ਗਰਾਊਂਡ ਬਣਾਇਆ, ਅਸੀਂ ਆਪਣੇ ਉਪਰਾਲੇ ਨਾਲ ਹੀ ਬਣਾਇਆ ਇਹ, ਕਿ ਪਹਿਲਾਂ ਇੱਥੇ ਕਮੇਟੀ ਜਗ੍ਹਾ ਸੀ ਖਾਲੀ। ਅਸੀਂ ਆਪਣੇ ਐਫਰਟ ਨਾਲ ਐਮਐਲਏ ਸਾਹਿਬ ਨੂੰ ਕਹਿ ਕੇ, ਡਾਕਟਰ ਸਾਹਿਬ ਨੂੰ, ਵੀ ਇੱਕ ਗਰਾਊਂਡ ਬੱਚਿਆਂ ਦੀ ਜ਼ਰੂਰਤ ਆ, ਤੇ ਸਾਰਾ ਜੋ ਵੀ ਅਸੀਂ ਬਣਵਾਇਆ ਇਹ ਅਸੀਂ ਆਪ ਖੁਦ ਬਣਾਇਆ ਤੇ ਇਹਨਾਂ ਦੇ ਨਾਂ ਤੇ ਹੀ ਅਸੀਂ ਇਹਨਾਂ ਨੂੰ ਸੰਭਾਲਿਆ। ਅੱਗੇ ਨੂੰ ਜਿਹੜੀ ਵੀ ਕਿਸੇ ਦੇ ਇਹਨਾਂ ਕਿਸੇ ਤਰ੍ਹਾਂ ਦੀ ਜ਼ਰੂਰਤ ਹੁੰਦੀ ਹੈ, ਅਸੀਂ ਇਹਨਾਂ ਦੀ ਹਰ ਵਕਤ ਮਦਦ ਕਰਦੇ ਹਾਂ। ਮੇਰਾ ਟੈਂਟ ਕੇਟਰਿੰਗ ਦਾ ਕੰਮ ਹੈ, ਕਦੇ ਉਹਨੂੰ ਕੁਰਸੀਆਂ ਦੀ ਲੋੜ ਆ, ਕਦੇ ਟੇਬਲਾਂ ਦੀ ਲੋੜ ਆ, ਕਿਸੇ ਵੀ ਚੀਜ਼ ਦੀ ਲੋੜ ਆ, ਅਸੀਂ ਹਰ ਵਕਤ ਇਹਦੇ ਨਾਲ ਚੱਲਦੇ ਹਾਂ, ਕਲੱਬ ਦੇ ਨਾਲ। ਇਹ ਕਲੱਬ ਦੇ ਮੈਂਬਰ ਨਹੀਂ, ਇਹ ਮੇਰੇ ਭਰਾ ਹੈ, ਇਹਨਾਂ ਨੇ ਸ਼ੁਰੂ ਕਰਿਆ ਹੋਇਆ।
ਇਹ ਅੱਜ ਕੀ ਅਨਾਉਂਸ ਕਰਕੇ ਜਾ ਰਹੇ ਹੋ ਜੀ ਬੱਚਿਆਂ ਲਈ?
ਅੱਜ ਅਨਾਉਂਸ ਤਾਂ ਸਾਡੀ ਤਾਂ ਜ਼ਿੰਦਗੀ ਇਹਨਾਂ ਵਾਸਤੇ ਅਨਾਉਂਸ ਹੈ। ਜਦੋਂ ਇਹਨਾਂ ਨੂੰ ਲੋੜ ਆ, ਜੋ ਮਰਜ਼ੀ ਸਾਨੂੰ ਕਹਿਣ, ਅਸੀਂ ਹਾਜ਼ਰ ਹਾਂ।
ਜੀ।
ਥੋੜ੍ਹਾ ਜਿਹਾ ਡੂੰਘਾ ਦੇਖੋ ਤੁਸੀਂ, ਉੱਧਰ ਕੈਮਰਾ ਦਿਖਾਓ, ਪਾਣੀ ਖੜਾ ਹੋ ਰਿਹਾ ਗਰਾਊਂਡ ਦੇ ਵਿੱਚ। ਅਸੀਂ ਆਪਣੇ ਵੱਲੋਂ ਉਪਰਾਲਾ ਕਰਾਂਗੇ, ਪੰਜ ਟਿੱਪਰ ਮਿੱਟੀ ਦੇ, ਪੰਜ ਐਮਸੀ ਆ ਅਸੀਂ, ਪੰਜ ਇੱਕ ਇੱਕ ਟਿੱਪਰ ਇੱਥੇ ਮਿੱਟੀ ਦਾ ਪਵਾਵਾਂਗੇ। ਮੈਂ ਇਸ ਕਲੱਬ ਦਾ ਪ੍ਰਧਾਨ ਵੀ ਹਾਂ, ਇੱਕ ਗੱਲ ਨਹੀਂ।
ਤੇ ਪਹਿਲਾਂ ਵੀ ਉਰੇ ਧਿਆਨ ਰੱਖਦੇ ਆ ਫੁੱਲ। ਜਿਹੜੇ ਬੱਚਿਆਂ ਨੂੰ ਅੱਜ ਕਿੱਟਾਂ ਵੰਡ ਹੋ ਗਈਆਂ, ਜਿਹੜੇ ਉਹ ਤੋਂ ਬਿਨਾਂ ਰਹਿ ਗਏ, ਕਿੱਟ ਤੋਂ ਬਿਨਾਂ ਰਹਿ ਗਏ, ਅਸੀਂ ਉਹਨਾਂ ਨੂੰ ਕਿੱਟਾਂ ਵੀ ਪ੍ਰੋਵਾਈਡ ਕਰਾ ਦੇਵਾਂਗੇ।
ਪੰਜ ਕਿੱਟਾਂ ਸਰ ਤੁਸੀਂ ਆਪਣੇ ਕਿਹੜੇ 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 ਅਨਾਉਂਸਮੈਂਟ?
ਦੇਖੋ ਜੀ, ਸੰਗਤ ਸਿੰਘ ਭਾਮੀਆਂ ਖੜਾ, ਜਗਦੇਵ ਸਿੰਘ ਬਿੱਟੂ ਮੈਂ ਪ੍ਰਧਾਨ ਖੜਾ ਹੈ, ਸੰਗਤ ਸਿੰਘ ਅਮ, ਆਪਣਾ ਰਾਜ ਰਾਜਪ੍ਰੀਤ ਰਾਜੀ ਜੀ ਦੇਣਗੇ ਇੱਕ, ਇੱਕ ਆਪਣੇ ਸੋਢੀ ਸਾਹਿਬ ਦੇਣਗੇ, ਹਰਜੀਤ ਸਿੰਘ ਸੋਢੀ, ਇੱਕ ਹਰਨੇਕ ਸਿੰਘ, ਇਹ ਸਾਡੇ ਇਹ ਵੀ ਇਹ ਵੀ ਦੇਣਗੇ ਇੱਕ ਟਿੱਪਰ।
ਰਾਜੀ ਜੀ, ਰਾਜ ਜੀ, ਸੋਢੀ ਸਾਹਿਬ, ਹਰਨੇਕ ਬੀਜੇਪੀ ਦੇ ਆਗੂ।
ਮਤਲਬ ਛੇ ਪੰਜ ਜਗ੍ਹਾ ਛੇ ਹੋ ਗਏ। ਬਹੁਤ ਕਲੀਅਰ ਗਰਾਊਂਡ ਬਣ ਜਾਣਾ ਵਧੀਆ, ਬੱਚਿਆਂ ਦੇ ਰੋੜੀਆਂ ਨਹੀਂ ਵੱਜਣਗੀਆਂ, ਜ਼ਿਆਦਾ ਖੇਲਣਗੇ ਉਰੇ।